ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਹੈ। ਅੱਛਾ।
ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਹੈ। ਅੱਛਾ।
ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਹੈ। ਅੱਛਾ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੱਤਰਕਾਰ ਨੂੰ ਕਵਰੇਜ ਕਰਦੇ ਸਮੇਂ ਪੁਲਿਸ ਅਧਿਕਾਰੀਆਂ ਵੱਲੋਂ ਰੋਕਿਆ ਗਿਆ ਅਤੇ ਉਸ ਉੱਪਰ ਪਰਚਾ ਦਰਜ ਕਰਨ ਦੀ ਧਮਕੀ ਵੀ ਦਿੱਤੀ ਗਈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਦੇ ਅਧਿਕਾਰੀ ਵੱਲੋਂ ਪੱਤਰਕਾਰਾਂ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਹੈ ਤੇ ਫਿਰ ਇੱਕ ਪੱਤਰਕਾਰ ਨੂੰ ਧੱਕੇ ਮਾਰ ਕੇ ਪੁਲਿਸ ਮੁਲਾਜ਼ਮਾਂ ਨੂੰ ਫੜਨ ਲਈ ਕਿਹਾ ਜਾਂਦਾ ਹੈ ਤੇ ਉਸ ਉੱਪਰ ਮੁਕੱਦਮਾ ਦਰਜ ਕਰਨ ਦੇ ਹੁਕਮ ਵੀ ਦਿੱਤੇ ਜਾਂਦੇ ਹਨ। ਸੁਣੋ ਕੀ ਕਿਹਾ ਜਾ ਰਿਹਾ ਹੈ ਪੁਲਿਸ ਅਧਿਕਾਰੀ ਵੱਲੋਂ।
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ।
ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲਓ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ।
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕਿੰਨੂੰ ਲੈ ਕੇ ਜਾਣਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ।
ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲਓ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ।
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕਿੰਨੂੰ ਲੈ ਕੇ ਜਾਣਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ।
ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲਓ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ।
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕਿੰਨੂੰ ਲੈ ਕੇ ਜਾਣਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ।
ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲਓ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ।
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਉਹ ਇਹ ਤਾਂ ਪਰਚਾ ਵੀ ਹੋਇਆ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕਿੰਨੂੰ ਲੈ ਕੇ ਜਾਣਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਤੇ ਜਿਹੜਾ ਮੈਂ ਪੁੱਛ ਤੇ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਤੁਸੀਂ ਮੇਰੇ ਮਾਈਕ, ਤੁਸੀਂ ਮੈਨੂੰ ਧੱਕੇ ਮਾਰਦੇ ਪਏ ਹੋ, ਹੋਰ ਠੀਕ ਹੈ ਜੀ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਤੁਸੀਂ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਵੀ ਜਿਹੜੀ ਮਰਜ਼ੀ, ਕੋਈ ਗੱਲ ਨਹੀਂ।
ਹਾਂ।
ਪਹਿਲਾਂ ਇੱਥੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਨਹੀਂ, ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ?
ਸਾਈਡ ਹੋਵੋ, ਕਲੀਅਰ ਕਿਹਾ, ਸਾਈਡ ਹੋਇਓ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ?
ਤੁਹਾਨੂੰ ਕਿਹਾ, ਕੀ ਮਤਲਬ ਇਹਦਾ? ਉਹੀ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਦੋ, ਇਹ ਤਾਂ ਪਰਚਾ ਦਿਓ ਇੱਥੇ ਥਾਣੇ 'ਚ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਦੋ ਰੈਸਟ ਚੱਕ ਨੂੰ ਲੈ ਕੇ ਜਾਣਾ।
ਹੈ?